ਲੈ ਵੀ ਮਿੱਤਰੋ, ਜਿੰਨੇ ਵੀ ਸਾਡੇ ਭੈਣ ਭਰਾ ਬੇਰੁਜ਼ਗਾਰ ਨੇ, ਉਹਨਾਂ ਵਾਸਤੇ ਵਧੀਆ ਰੁਜ਼ਗਾਰ ਹੈ। ਆ ਤੁਸੀਂ ਦੇਖ ਰਹੇ ਹੋ, ਇਹਨੂੰ ਕਹਿ ਦਿੰਦੇ ਨੇ ਜੀ ਮਿੰਨੀ ਲੋਡਰ। ਆ ਲਓ, ਤੁਹਾਨੂੰ ਡਿਸਪਲੇ ਦਿਖਾ ਦਿੰਦੇ ਆ ਪਹਿਲਾਂ, ਆ ਕੇ ਦੇਖ ਲਓ ਇੱਧਰ। ਆ ਦੇਖੋ ਜੀ, ਆ ਜਿਹੜੀ ਡਿਸਪਲੇ ਹੈ, ਇਹ ਦੱਸੂਗੀ ਵੀ ਬੈਟਰੀ ਕਿੰਨੀ ਹੈ। 60 ਕਿਲੋਮੀਟਰ ਇਹ ਚੱਲੂਗੀ ਇੱਕ ਵਾਰੀ ਚਾਰਜ ਕਰਕੇ। 1.5 ਯੂਨਿਟ ਨਾਲ ਇਹ ਫੁੱਲ ਚਾਰਜ ਹੋ ਜਾਂਦੀ ਹੈ। ਜੇ ਆਪਾਂ ਗੱਲ ਕਰੀਏ ਇਹਦੀ, ਤਾਂ ਇਹਦੇ ਉੱਤੇ ਤੁਸੀਂ 3 ਕੁਆਂਟਲ ਵਜਨ ਪਾ ਸਕਦੇ ਹੋ, ਜਿਵੇਂ ਕਿ ਕੋਈ ਸਬਜ਼ੀ ਭਾਜੀ ਜਾਂ ਕੋਈ ਰੇਹ ਸਪਰੇ, ਕੋਈ ਖੰਡ ਗੁੜ ਚਾਹ ਲੱਦ ਕੇ ਲੈ ਕੇ ਜਾਣੀ ਹੈ, ਤਾਂ 3 ਕੁਆਂਟਲ ਵਜਨ ਜਿੱਥੇ ਮਰਜ਼ੀ ਲੈ ਜਾਓ 60 ਕਿਲੋਮੀਟਰ ਤੱਕ। ਇਸ ਤੋਂ ਇਲਾਵਾ ਤੁਸੀਂ ਕੋਈ ਵਾਸ਼ਿੰਗ ਮਸ਼ੀਨ, ਫਰਿੱਜ, ਕੋਈ ਕੂਲਰ, ਗਾਹਾਂ ਗਰਮੀ ਦਾ ਸੀਜ਼ਨ ਆ ਗਿਆ, ਕੂਲਰ ਬਹੁਤ ਜਾਣਗੇ ਪਿੰਡਾਂ 'ਚ, ਤਾਂ ਤੁਸੀਂ ਬਾਈ ਜੀ ਇੱਕ ਰੋਜ਼ਗਾਰ ਇਹਦੇ ਨਾਲ ਚਲਾ ਸਕਦੇ ਹੋ ਆਪਦਾ। ਇਹਦੀ ਕੀਮਤ ਸਿਰਫ ਹੈਗੀ ਆ 62,000 ਰੁਪਿਆ। ਜੇ ਮੋਟਰਸਾਈਕਲ ਵਾਲੀ ਤੁਸੀਂ ਰੇਹੜੀ ਬਣਵਾਓ ਤਾਂ ਬਾਈ ਜੀ 60-70 ਹਜ਼ਾਰ ਦਾ ਤਾਂ ਮੋਟਰਸਾਈਕਲ ਲੈਣਾ ਪੈਂਦਾ, ਫਿਰ ਰੇਹੜੀ ਤੇ ਅਲੱਗ ਖਰਚਾ ਲੱਗਦਾ ਹੈ। ਇਹਦੀ ਕੀਮਤ ਹੈਗੀ ਆ ਸਿਰਫ 62,000 ਰੁਪਿਆ। 20-25 ਹਜ਼ਾਰ ਰੁਪਿਆ ਭਰ ਕੇ ਬਾਕੀ ਲੋਨ ਹੋ ਜਾਂਦਾ ਜੀ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ, ਜਿਹੜਾ ਇਹ ਲੋਡਰ ਹੈ, ਮਿੰਨੀ ਲੋਡਰ, ਇਹਦੇ ਉੱਤੇ ਤੁਸੀਂ ਕੋਈ ਦੁੱਧ ਪਿੰਡੋਂ ਲਿਆਉਣਾ ਹੋਵੇ, ਦੁੱਧ ਦੇ ਢੋਲ, ਤਾਂ 3 ਕੁਆਂਟਲ ਤੱਕ ਦੁੱਧ ਵੀ ਲਿਆ ਸਕਦੇ ਹੋ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਜਿਹੜਾ ਬਾਹੂਬਲੀ ਬ੍ਰਾਂਡ ਲਿਖਿਆ ਹੋਇਆ ਹੈ, ਬਾਹੂਬਲੀ ਇਹ ਬ੍ਰਾਂਡ ਹੈ ਜਿਹੜਾ ਇੱਕ ਮੰਨਿਆ ਤੰਨਿਆ ਬ੍ਰਾਂਡ ਹੈ। ਜਿਹੜੀ ਚਾਸੀ ਹੈ ਇਹਦੀ ਬਾਡੀ ਹੁੰਦੀ ਹੈ, ਬਹੁਤ ਮਜ਼ਬੂਤ ਹੁੰਦੀ ਹੈ, ਹੈਵੀ ਹੁੰਦੀ ਹੈ। ਤੇ ਇਹਦੀ ਖਾਸੀਅਤ ਕੀ ਹੈ, ਪਹਿਲਾਂ ਤੁਹਾਨੂੰ ਗੱਲ ਕਰਾਂਗੇ। ਸਭ ਤੋਂ ਵੱਧ ਜਿਹੜੇ ਟਾਇਰ ਨੇ ਗੁੱਡੀ ਵਾਲੇ ਨੇ, ਵਧੀਆ ਐਵਰੇਜ ਹੁੰਦੀ ਹੈ ਇਹਨਾਂ ਦੀ। ਆਹ ਸ਼ੌਕਰ ਲੱਗੇ ਹੋਏ ਨੇ ਜੀ। ਅੱਜ ਹੁਣ ਤੁਹਾਨੂੰ ਇੱਧਰ ਦਿਖਾਉਂਦੇ ਆ। ਇਹਦੀ ਜਿਹੜੀ ਚਾਸੀ ਹੈ, ਆਮ ਈ ਰਿਕਸ਼ਿਆਂ ਦੀ ਚਾਸੀ ਪੇਚ ਨਾਲ ਕਸੀ ਹੁੰਦੀ ਹੈ, ਪਰ ਇਹ ਵੈਲਡਿੰਗ ਕਰਕੇ ਦਿੰਦੇ ਨੇ ਬਾਹੂਬਲੀ ਵਾਲੇ ਵੀ ਇਹਦੀ ਮਜ਼ਬੂਤੀ ਦੇ ਵਿੱਚ ਹੋਰ ਵਾਧਾ ਹੋ ਜੇ। ਆਹ ਦੇਖੋ ਜੀ, ਆਹ ਹੈਂਡ ਬ੍ਰੇਕ ਲੱਗਿਆ ਹੋਇਆ। 100 120 ਕਿਲੋਮੀਟਰ ਇਹ ਗੱਡੀ ਚੱਲਦੀ ਆ। ਡਿਸਪਲੇ ਹੈ, ਬੈਟਰੀ ਦੱਸੂਗੀ ਵੀ ਕਿੰਨੀ ਗੱਡੀ ਤੁਹਾਡੀ ਚੱਲ ਗਈ ਤੇ ਕਿੰਨੀ ਰਹਿ ਗਈ। ਲਓ ਜੀ, ਇਹਦੇ ਵਿੱਚ ਬੈਕ ਗੇਅਰ ਵੀ ਆਉਂਦਾ ਜੀ, ਗੱਡੀ ਬੈਕ ਲੈ ਕੇ ਜਾਣੀ ਹੈ, ਅੱਗੇ ਲੈ ਕੇ ਜਾਣੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਡਰਾਈਵਰ ਵਾਸਤੇ ਖਾਸੀਅਤ, ਖਾਸ ਇਹਨਾਂ ਨੇ ਕੀ ਦਿੱਤਾ ਬਾਹੂਬਲੀ ਵਾਲਿਆਂ ਨੇ। ਆਹ ਦੇਖੋ, ਆਹ ਟੂਲ ਬਾਕਸ ਹੈ। ਇਹਦੇ ਵਿੱਚ ਕੋਈ ਤੁਸੀਂ ਰੋਟੀ ਵਾਲਾ ਡੱਬਾ, ਕੋਈ ਪਾਣੀ ਵਾਲਾ ਕੈਂਪਰ, ਕੋਈ ਸਬਜ਼ੀ ਭਾਜੀ ਘਰ ਵਾਸਤੇ ਕੋਈ ਚੀਜ਼ ਲੈਣੀ ਹੈ ਤਾਂ ਇਹਦੇ ਵਿੱਚ ਤੁਸੀਂ ਰੱਖ ਸਕਦੇ ਹੋ। ਇੱਕ ਖਾਸੀਅਤ ਕੀ ਹੋਰ ਦਿੱਤੀ ਹੈ ਕੰਪਨੀ ਨੇ, ਆਹ ਦੇਖੋ, ਇਹ ਜਿਹੜਾ ਕੰਟਰੋਲਰ ਹੈ ਜੀ, ਚਾਰਜ ਕਰਦਾ ਗੱਡੀ ਨੂੰ। ਆਮ ਇਹ ਚਾਸੀ ਦੇ ਵਿੱਚ ਕੱਸ ਦਿੰਦੇ ਨੇ। ਆਹ ਜਿਹੜਾ ਕੱਸਿਆ ਹੋਇਆ ਜੀ, ਆਹ ਦੇਖੋ, ਇਹ ਪਲਾਈ ਦੇ ਉੱਤੇ ਕੱਸਿਆ ਹੋਇਆ, ਲੱਕੜ ਦੇ ਉੱਤੇ, ਇਹਦੇ ਨਾਲ ਕਰੰਟ ਨਹੀਂ ਆਉਂਦਾ। ਜਿਹੜਾ ਚਾਸੀ ਦੇ ਵਿੱਚ ਕੱਸਿਆ ਹੁੰਦਾ, ਉਹਦੇ ਵਿੱਚ ਕਰੰਟ ਆ ਜਾਂਦਾ। ਇਹ ਖਾਸੀਅਤ ਹੈ। ਜੇ ਕੋਈ ਪੰਜ ਚਾਰ ਜਣੇ ਨੇ, ਸਵਾਰੀਆਂ ਨੇ ਬਾਹਰ ਅੰਦਰ ਜਾਣਾ, ਲੌਂਗ ਰੂਟ ਤੇ ਜਾਣਾ, ਤਾਂ ਸਾਊਂਡ ਸਿਸਟਮ ਤੁਸੀਂ ਲਾ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਖਾਸੀਅਤ ਇਹਦੇ ਵਿੱਚ ਆ ਗਈ ਜੀ ਪੀਯੂ ਸੀਟ ਦੀ। ਆਮ ਸੀਟਾਂ ਈ ਰਿਕਸ਼ਿਆਂ ਦੇ ਵਿੱਚ ਲੱਗੀਆਂ ਹੁੰਦੀਆਂ ਨੇ ਫੋਮ ਵਾਲੀਆਂ, ਪਰ ਜਿਹੜੀ ਫੋਮ ਵਾਲੀ ਸੀਟ ਹੈ, ਦੋ ਤਿੰਨ ਸਵਾਰੀਆਂ ਨਾਲ ਦਬ ਜਾਂਦੀ ਹੈ, ਬਹਿ ਜਾਂਦੀ ਹੈ। ਜਿਹੜੀ ਆਹ ਸੀਟ ਹੈ ਜੀ ਪੀਯੂ ਸੀਟ, ਆਰਾਮਦਾਇਕ ਸੀਟ ਹੈ। ਇਹਦੇ ਵਿੱਚ ਗੁੱਡੀਆਂ ਦਿੱਤੀਆਂ ਹੋਈਆਂ ਨੇ। ਆਹ ਦੇਖੋ, ਇਹ ਸੀਟ ਕਦੇ ਦਬੂਗੀ ਨਹੀਂ, ਚਾਹੇ ਤੁਸੀਂ ਰਿਟਰਨ ਦੇ ਵਿੱਚ ਲਿਖਾ ਕੇ ਲੈ ਲਿਓ। ਇਹ ਖਰਾਬ ਹੋਣ ਵਾਲੀ ਸੀਟ ਹੈ ਨਹੀਂ, ਜਿੰਨੇ ਮਰਜ਼ੀ ਸਵਾਰੀਆਂ ਬਹਿ ਜਾਓ, ਦਬਦੀ ਨਹੀਂ ਹੈ।
ਡਰਾਈਵਰ ਦੇ ਨਾਲ ਇੱਕ ਸਵਾਰੀ ਮੂਹਰੇ ਬੈਠ ਸਕਦੀ ਹੈ, ਇਹਦੇ ਮਗਰਲੇ ਪਾਸੇ ਤਿੰਨ ਸਵਾਰੀਆਂ ਇੱਧਰ ਬੈਠ ਸਕਦੀਆਂ, ਤਿੰਨ ਇੱਧਰ। ਇਹਦੇ ਹੈਂਡਲ ਲੱਗੇ ਹੋਏ ਨੇ ਜੀ, ਆਹ ਦੇਖੋ ਹੈਂਡਲ ਲੱਗੇ ਹੋਏ ਨੇ ਵੀ ਸਵਾਰੀ ਆਪਦਾ ਆਰਾਮ ਨਾਲ ਬੈਠ ਸਕੇ। ਆਹ ਪਰਦੇ, ਪਹਿਲਾਂ ਈ ਰਿਕਸ਼ੇ ਵਾਲਿਆਂ ਨੂੰ ਪਰਦੇ ਲਵਾਉਣੇ ਪੈਂਦੇ ਸੀ ਆਪ, ਪਰ ਜਿਹੜੀ ਬਾਹੂਬਲੀ ਬ੍ਰਾਂਡ ਹੈ ਇਹਨਾਂ ਨੇ ਪਰਦੇ ਆਪਦੇ ਕੋਲੋਂ ਲਾ ਕੇ ਦਿੱਤੇ ਹੈ, ਨਹੀਂ 5-7 ਹਜ਼ਾਰ ਰੁਪਏ, 10,000 ਰੁਪਏ ਪਰਦਿਆਂ ਤੇ ਹੀ ਲੱਗ ਜਾਂਦਾ ਸੀ ਆਮ ਬੰਦੇ ਦਾ ਜੇ ਕੋਈ ਲੈਂਦਾ ਸੀ। ਪਰ ਜਿਹੜੀਆਂ ਮਗਰਲੀਆਂ ਲਾਈਟਾਂ ਨੇ ਜੀ ਇੰਡੀਕੇਟਰ ਵਾਲੀਆਂ, ਆਹ ਲਓ, ਆਹ ਤੁਸੀਂ ਲਾਈਟਾਂ ਦੇਖੀਆਂ ਹੋਣਗੀਆਂ, ਬਲੈਰੋ ਗੱਡੀ ਦੀਆਂ ਲਾਈਟਾਂ ਨੇ ਇਹ। ਆਮ ਤੁਸੀਂ ਦੇਖੋਗੇ ਛੋਟੇ ਛੋਟੇ ਇੰਡੀਕੇਟਰ ਲੱਗੇ ਹੋਣਗੇ ਸਕੂਟਰ ਮੋਟਰਸਾਈਕਲ ਵਾਲੇ, ਪਰ ਜਿਹੜੀ ਲਾਈਟ ਹੈ ਇਹਨਾਂ ਦੀ ਆਹ ਬੈਕ ਆ, ਇਹ ਬਲੈਰੋ ਗੱਡੀ ਦੀ ਸਪੈਸ਼ਲ ਦਿੱਤੀ ਹੈ। ਇੱਥੇ ਸਟਿੱਪਣੀ ਫਿੱਟ ਕੀਤੀ ਹੋਈ ਹੈ ਜੀ, ਮਗਰ ਵੀ ਪਰਦਾ ਲੱਗਿਆ ਹੋਇਆ, ਸੇਫਟੀ ਵਾਸਤੇ ਆ ਲੱਗਿਆ ਹੋਇਆ ਜਾਲ, ਆਹ ਲੈਗ ਗਾਰਡ ਲੱਗਿਆ ਹੋਇਆ ਵੀ ਮਗਰਲੇ ਪਾਸੇ ਜੇ ਕੋਈ ਗੱਡੀ ਟੱਚ ਹੁੰਦੀ ਹੈ ਤਾਂ ਈ ਰਿਕਸ਼ੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਆ ਜਿਹੜੀ ਤੁਸੀਂ ਦੇਖ ਰਹੇ ਹੋ ਗ੍ਰੀਨ ਪਲੇਟ, ਇਹਦੇ ਉੱਤੇ ਆਰਸੀ ਨੰਬਰ, ਰਜਿਸਟ੍ਰੇਸ਼ਨ ਨੰਬਰ ਚੜੂਗਾ ਜੀ। ਜਿਹੜਾ ਰਜਿਸਟ੍ਰੇਸ਼ਨ ਨੰਬਰ ਹੈ ਉਹ ਵੀ ਕੰਪਨੀ ਵੱਲੋਂ, ਜਿਹੜਾ ਰਜਿਸਟ੍ਰੇਸ਼ਨ ਦਾ ਖਰਚਾ ਕੰਪਨੀ ਦੇਊਗੀ, ਤੁਹਾਨੂੰ 1 ਰੁਪਿਆ ਵੀ ਖਰਚਣ ਦੀ ਲੋੜ ਨਹੀਂ। ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, ਇਹਦੀ ਕੀਮਤ ਹੁੰਦੀ ਹੈ 1,55,000 ਤੋਂ ਸ਼ੁਰੂ। ਇਹ ਤੁਸੀਂ 25-30 ਹਜ਼ਾਰ ਰੁਪਇਆ ਭਰ ਕੇ ਆਪਣਾ ਰੋਜ਼ਗਾਰ ਸ਼ੁਰੂ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ ਲੋਡਰ ਈ ਰਿਕਸ਼ਾ। ਇੱਕ ਗੱਲ ਤੁਹਾਨੂੰ ਪਹਿਲਾਂ ਹੋਰ ਦੱਸ ਦਈਏ, ਭੁੱਲ ਗਏ ਸੀ ਅਸੀਂ। ਆਹ ਦੇਖੋ, ਜੇ ਕੋਈ ਸਵਾਰੀ ਕੋਲੇ ਸਮਾਨ ਹੈ, ਕੋਈ ਪੰਜ ਚਾਰ ਬੈਗ ਨੇ, ਟੈਚੀ ਹੈ ਜਾਂ ਕੋਈ ਬੋਰਾ ਹੈ, ਕੋਈ ਵੀ ਸਮਾਨ ਹੈ, ਇਹਦੇ ਉੱਤੇ ਲੱਦ ਕੇ ਤੁਸੀਂ ਲਿਜਾ ਸਕਦੇ ਹੋ। ਤੇ ਆਹ ਅੱਗ ਬੁਝਾਊ ਯੰਤਰ ਹੈ ਜੀ, ਆਮ ਵੱਡੀਆਂ ਗੱਡੀਆਂ ਦੇ ਵਿੱਚ ਹੁੰਦਾ ਹੈ, ਪਰ ਈ ਰਿਕਸ਼ੇ ਦੇ ਵਿੱਚ ਬਾਹੂਬਲੀ ਬ੍ਰਾਂਡ ਨੇ ਸਪੈਸ਼ਲ ਅੱਗ ਬੁਝਾਊ ਯੰਤਰ ਲਾਇਆ ਹੋਇਆ ਹੈ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਲੋਡਰ ਈ ਰਿਕਸ਼ਾ, ਤੇ ਆਓ ਚਲੀਏ। ਲੋਡਰ ਦੇ ਵਿੱਚ ਵੀ ਆ ਜਿਹੜਾ ਸਾਊਂਡ ਸਿਸਟਮ ਹੈ ਦਿੱਤਾ ਹੋਇਆ, ਅੱਗ ਬੁਝਾਊ ਯੰਤਰ ਦਿੱਤਾ ਹੋਇਆ। ਇਹਦੇ ਵੀ ਟਾਇਰ ਹੈ ਜੀ ਮੋਟੀ ਗੁੱਡੀ ਵਾਲੇ ਆ। ਆਹ ਦੇਖੋ, ਸ਼ੌਕਰ ਵੀ ਉਸੇ ਤਰ੍ਹਾਂ ਬਾਹੂਬਲੀ ਬ੍ਰਾਂਡ ਦਾ ਹੈ। ਜਿਹੜੀ ਇਹ ਚਾਸੀ ਹੈ ਇਹ ਵੀ ਸਵਾਰੀਆਂ ਵਾਲੇ ਵਾਂਗੂ ਤੁਸੀਂ ਦੇਖ ਸਕਦੇ ਹੋ ਵੈਲਡ ਕੀਤੀ ਹੋਈ ਹੈ, ਨਹੀਂ ਆਮ ਪੇਚ ਲੱਗੇ ਹੁੰਦੇ ਨੇ ਜੀ। ਤਾਂ ਹੁਣ ਆਪਾਂ ਗੱਲ ਕਰਾਂਗੇ ਜੀ ਲੋਡ ਦੀ। ਆਜੋ, ਇਹ ਹੈਗਾ ਲੋਡਰ। ਇਹਦੇ ਵਿੱਚ ਤੁਸੀਂ 5-7 ਕੁਆਂਟਲ ਵਜਨ ਪਾ ਕੇ ਲਿਜਾ ਸਕਦੇ ਹੋ। ਇਹਦੀ ਜਿਹੜੇ ਆਹ ਚਾਸੀ ਹੈ, ਡੱਲ ਹੈ, ਇਹ ਖੁੱਲ ਵੀ ਜਾਂਦਾ ਹੈ। ਜੇ ਤੁਸੀਂ ਖੋਲ੍ਹਣਾ ਹੋਵੇ ਤਾਂ ਇਸ ਤਰ੍ਹਾਂ ਖੁੱਲ ਵੀ ਜਾਂਦਾ ਹੈ। ਕੋਈ ਪਲਾਈ ਬੋਰਡ ਪਾਉਣਾ ਹੈ, ਕੋਈ ਹੋਰ ਸਮਾਨ ਪਾਉਣਾ ਹੈ, ਦੁੱਧ ਲੈ ਕੇ ਜਾਣਾ ਹੈ, ਕੋਈ ਰੇਹ ਸਪਰੇਅ ਸਬਜ਼ੀ ਲੈ ਕੇ ਜਾਣੀ ਹੈ, ਤਾਂ ਡੱਲਾ ਇਹ ਇਸ ਤਰ੍ਹਾਂ ਖੁੱਲ ਜਾਂਦਾ ਹੈ। ਵੀ ਕੋਈ ਵੀ ਭੈਣ ਭਰਾ ਆਪਣਾ ਰੋਜ਼ਗਾਰ ਇਹਦੇ ਨਾਲ ਚਲਾ ਸਕਦਾ ਹੈ। ਸਵਾਰੀਆਂ ਵਾਲਾ ਲੈ ਲਓ, ਚਾਹੇ ਤੁਸੀਂ ਲੋਡਰ ਲੈ ਲਓ। ਇਹ ਵੀ ਤੁਸੀਂ 25-30 ਹਜ਼ਾਰ ਰੁਪਇਆ ਭਰ ਕੇ ਬਾਕੀ ਇਹ ਤੇ ਲੋਨ ਹੋ ਜਾਂਦਾ ਹੈ। ਉਸ ਤੋਂ ਬਾਅਦ ਆ ਗਈਆਂ ਜੀ ਬੈਟਰੀ ਵਾਲੀਆਂ ਸਕੂਟਰੀਆਂ। ਆ ਜਿਹੜਾ ਮਾਡਲ ਹੈ ਸਕੂਟਰੀ ਦਾ, ਇਹ 30,000 ਰੁਪਏ ਦੀ ਹੈ। ਜਿਹੜੀ ਆਮ ਬਾਜ਼ਾਰ ਦੇ ਵਿੱਚ 35-40 ਹਜ਼ਾਰ ਰੁਪਏ ਦੀ ਸਕੂਟਰੀ ਮਿਲਦੀ ਹੈ, ਇੱਥੇ ਤੁਹਾਨੂੰ ਸਿਰਫ 30,000 ਰੁਪਏ ਦੀ ਮਿਲੂਗੀ। 1000 ਰੁਪਏ ਤੁਹਾਨੂੰ ਡਿਸਕਾਊਂਟ ਵੀ ਮਿਲੂਗਾ। ਆ ਦੇਖੋ ਜੀ, ਆਹ ਮਾਡਲ ਖੜੇ ਨੇ। ਇਸ ਤੋਂ ਵੱਧ ਤੁਸੀਂ 30,000 ਤੋਂ ਲੈ ਕੇ 67,000 ਤੱਕ ਦੇ ਮਾਡਲ ਇੱਥੇ ਹਾਜ਼ਰ ਨੇ। ਤਾਂ ਬਾਈ ਜੀ ਲੋਨ ਵੀ ਹੋ ਜਾਂਦਾ ਹੈ। ਤਾਂ ਇੱਥੇ ਵਾਧੂ ਰੰਗ ਪਏ ਨੇ। ਆਹ ਦੇਖੋ ਕਿੰਨੀ ਡਿਸਪਲੇ ਲੱਗੀ ਹੋਈ ਹੈ ਸਕੂਟਰੀਆਂ ਦੀ।
ਸਕੂਟਰੀ ਤੋਂ ਇਲਾਵਾ ਜੇ ਤੁਸੀਂ ਸਕੂਟਰ ਲੈਣਾ ਨਾ, ਤਾਂ ਤੁਹਾਨੂੰ ਇੱਥੇ ਸਕੂਟਰ ਵੀ ਮਿਲੂਗਾ। ਆ ਲਓ, ਆ ਦੇਖੋ, ਸਕੂਟਰੀ, ਸਕੂਟਰ, ਹਰ ਆਈਟਮ ਤੁਹਾਨੂੰ ਮਿਲੂਗੀ ਇੱਥੇ ਬਾਂਸਲ E ਵਹੀਕਲ ਵਾਲਿਆਂ ਦੇ ਸ਼ੋਰੂਮ ਤੇ।
ਦੋਸਤੋ, ਪਤਾ ਨੋਟ ਕਰ ਲਓ, ਨੇੜੇ ਰਮਦਿੱਤਾ ਕੈਂਚੀਆਂ ਮਾਨਸਾ, ਬਾਂਸਲ E ਵਹੀਕਲ ਵਾਲਿਆਂ ਦਾ ਸ਼ੋਰੂਮ ਹੈ ਜੀ, ਦੰਦੀਵਾਲ ਪੈਲਸ ਦੇ ਬਿਲਕੁਲ ਸਾਹਮਣੇ ਸਰਸਾ ਰੋਡ ਤੇ। ਬਾਕੀ ਕੋਈ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੋਏ ਨੇ, ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ।